ਜਦੋਂ ਜੰਗ ਹੁੰਦੀ ਹੈ ਨਾ, ਜੰਗ ਦਾ ਤੁਸੀਂ ਸਮਾਂ ਨਹੀਂ ਮਿੱਥ ਸਕਦੇ। ਜੰਗ ਦੇ ਵਿੱਚ ਤੁਸੀਂ ਇਹ ਵੀ ਨਹੀਂ ਕਹਿ ਸਕਦੇ ਕਿ ਕਿੰਨਾ ਨੁਕਸਾਨ ਹੋਣਾ ਜਾਂ ਕਿੰਨਾ ਨਹੀਂ ਹੋਣਾ। ਜੰਗ ਦੇ ਵਿੱਚ ਅਸੀਂ ਠੀਕ ਆ ਕਿ ਇਹ ਧਾਰਨਾ ਪੱਕੀ ਕਰਕੇ ਚੱਲਦੇ ਹੁੰਦੇ ਹਾਂ ਕਿ ਜਿੱਤ ਸਾਡੀ ਹੋਏਗੀ। ਤੇ ਜਿਹੜੀ ਬਿਰਤਾਂਤਕ ਲੜਾਈ ਆ, ਇਹ ਵੱਖਰੀ ਆ। ਸਾਡੇ ਆਮ ਜਿਹੜੇ ਸਿੱਖ ਵੀਰ ਨੇ, ਭੈਣ ਭਰਾ ਨੇ, ਉਹ ਸਿਰਫ ਇੱਕ ਗੱਲ ਕਹਿ ਕੇ ਉਸ ਤੋਂ ਖਹਿੜਾ ਛੁਡਾ ਲੈਂਦੇ ਨੇ ਜੀ ਇਹ ਤਾਂ ਫੇਕ ਆ, ਇੰਡੀਆ ਦਾ ਕੰਮ ਆ ਝੂਠ ਬੋਲਣਾ। ਤੇ ਇਹ ਧਾਰਨਾ ਪੱਕੀ ਹੋ ਚੁੱਕੀ ਹੈ, ਇਹ ਵੀ ਇੱਕ ਨੈਰੇਟਿਵ ਬਣ ਚੁੱਕਾ ਹੈ ਕਿ ਇੰਡੀਆ ਦੇ ਲੋਕ ਝੂਠੇ ਨੇ। ਸਾਨੂੰ ਲਗਾਤਾਰ ਜਿਹੜਾ ਹੈ ਇਸ ਗੱਲ ਦੇ ਉੱਤੇ ਕੰਮ ਕਰਨਾ ਪਏਗਾ ਕਿ ਅਸੀਂ ਆਪਣੀਆਂ ਵੈਲਿਊਜ਼, ਅਸੀਂ ਆਪਣੀਆਂ ਸੰਘਰਸ਼ ਦੀਆਂ ਪ੍ਰਵਿਰਤੀਆਂ ਅਤੇ ਅਸੀਂ ਗੁਰੂ ਦਾ ਜਿਹੜਾ ਓਟ ਆਸਰਾ ਲੈ ਕੇ ਅਸੀਂ ਕੋਈ ਕਾਰਜ ਕਰਦੇ ਹਾਂ, ਅਸੀਂ ਉਸ ਨੂੰ ਲਗਾਤਾਰ ਲਗਾਤਾਰਤਾ 'ਚ ਕਿਵੇਂ ਰੱਖਣਾ, ਉਸ ਨੂੰ ਜਿਉਂਦਿਆਂ ਕਿਵੇਂ ਰੱਖਣਾ ਤੇ ਅਸੀਂ ਉਸ ਨੂੰ ਜਿਹੜਾ ਹੈ ਪੋਜ਼ੀਟਿਵਲੀ ਆਪਣੀਆਂ ਅਗਲੀਆਂ ਪੀੜ੍ਹੀਆਂ ਤੱਕ ਕਿਵੇਂ ਭੇਜਣਾ।